ਗੁਰਦਾਸਪੁਰ ਦੇ ਪਿੰਡ ਨੰਗਲ ਝੋਰ ਦੇ ਵਿੱਚ National Highway Authority of India ਕਬਜ਼ਾ ਲੈਣ ਦੇ ਲਈ ਪਹੁੰਚੇ ਅਤੇ ਜਿੱਥੇ ਕਿਸਾਨਾਂ ਦੇ ਵਿਰੋਧ ਕੀਤਾ ਗਿਆ। ਕਿਸਾਨ ਅਤੇ ਪ੍ਰਸ਼ਾਸਨ ਹੋਏ ਆਹਮੋ ਸਾਹਮਣੇ। ਤੁਹਾਨੂੰ ਦੱਸ ਦਈਏ ਕਿ ਇਸ ਵਿਰੋਧ ਦੇ ਵਿੱਚ ਕਿਸਾਨਾਂ ਦੀ ਝੋਨੇ ਦੀ ਲੱਗੀ ਫਸਲ ਵੀ ਬਰਬਾਦ ਹੋ ਗਈ। ਉੱਥੇ ਹੀ ਕਿਸਾਨਾਂ ਵੱਲੋਂ ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਲਗਾਤਾਰ ਅਤੇ ਕਿਸਾਨ ਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੋਏ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਲਾਈਵ ਤਸਵੀਰਾਂ।
ਕਮੇਟੀ ਪੰਜਾਬ ਦੇ ਜੀਆਰਯੂ ਦੇ ਪੋਕਲੇਨਾਂ ਡੱਕੀਆਂ ਗਈਆਂ ਜੀ, ਪੋਕਲੇਨਾਂ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ੍ਹ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਹੁਣ ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਂਦੇ। ਆਹ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ, ਹੁਣ ਆਹ ਵੇਖੋ ਪੁਲਿਸ ਡਾਂਗਾਂ ਤੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆਹ ਵੇਖੋ, ਪੁਲਿਸ ਡਾਂਗ ਸੋਟਾ ਸ਼ੁਰੂ ਕਰਤਾ। ਆਹ ਵੇ ਪੁਲਿਸ ਨੇ ਡਾਂਗ ਸੋਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚੱਲ ਥੱਲੇ ਨੂੰ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਆ ਗਿਆ, ਆ ਗਿਆ।
ਇੱਧਰ ਆਓ। ਤੁਸੀਂ ਥੱਲੇ ਆ ਜਾਓ।
ਯਾਰ, ਇਹਨਾਂ ਨਾਲ 21 ਮੀਟਿੰਗਾਂ ਲੱਗ ਗਈਆਂ ਸਾਡੀਆਂ ਗੁਰਦਾਸਪੁਰ ਦੇ ਵਿੱਚ, 21 ਮੀਟਿੰਗਾਂ। ਇਹ ਗੱਲ ਵਿੱਚ ਆਉਣਾ ਚਾਹੁੰਦਾ, ਸੀਆਈਡੀ ਖਲੋਤੀ ਹੈ। 21 ਮੀਟਿੰਗਾਂ ਲੱਗ ਗਈਆਂ। ਹਰ ਮੀਟਿੰਗ ਦੇ ਵਿੱਚ ਕਮਿਟਮੈਂਟ, ਹਰ ਮੀਟਿੰਗ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਕੇ, ਨਹੀਂ ਜੀ, ਅਸੀਂ ਅਵਾਰਡ ਪਾਤੇ ਆ ਜੀ, ਨਵੀਆਂ ਪਟੀਸ਼ਨਾਂ ਪੈ ਗਈਆਂ ਜੀ, ਇਹ ਪਟੀਸ਼ਨਾਂ ਪੈ ਗਈਆਂ, ਸਾਡਾ ਕੰਮ ਨਾ ਰੋਕੋ। ਜਿੱਥੇ ਸਾਡੇ ਖਾਲੀ ਜ਼ਮੀਨਾਂ ਜਿਨ੍ਹਾਂ ਨੇ ਪੈਸੇ ਚੁੱਕ ਲਏ, ਉੱਥੇ ਕੰਮ ਚੱਲਣ ਦਿਓ। ਅਸੀਂ ਠੋਕ ਵਜਾ ਕੇ ਆਖਿਆ, ਪ੍ਰੈਸ ਨੂੰ ਆਖਿਆ, ਯਾਰ ਉੱਥੇ ਚਲਾਓ, ਕਿੰਨਾ ਥਾਂ ਵਾ ਜਿੱਥੇ ਵਰਕਿੰਗ ਹੋਣ ਵਾਲਾ, ਕੰਮ ਹੋਣ ਵਾਲਾ, ਉੱਥੇ ਕੰਮ ਚਲਾਓ, ਤੁਸੀਂ ਕਿਉਂ ਨਹੀਂ ਚਲਾਉਂਦੇ? ਯਾਰ ਆਹ ਧਾੜਾਂ ਦੀਆਂ ਧਾੜਾਂ, ਆਹ ਵਰਦੀ ਵਾਲੇ, ਹੋਰ ਦੂਜੇ ਤੀਜੇ ਜਿਹੜੇ ਆ, ਨਾਲ ਨੈਸ਼ਨਲ ਹਾਈਵੇ ਦੇ ਗੁੰਡੇ, ਉਹ ਵੀ ਲੈ ਕੇ।